ਹੋਲੀ ਦਾ ਤਿਉਹਾਰ ਪੂਰੇ ਦੇਸ਼ ਵਿੱਚ ਉਤਸ਼ਾਹ ਨਾਲ ਮਨਾਇਆ ਗਿਆ, ਪਰ ਸਿੱਖ ਧਰਮ ਵਿੱਚ ਹੋਲਾ ਮਹੱਲਾ ਮਨਾਇਆ ਜਾਂਦਾ ਹੈ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਲੇ ਮਹੱਲੇ ਦੀ ਧੂਮ ਹੁੰਦੀ ਹੈ ਤੇ ਸ਼੍ਰੀ ਹਰਿਮੰਦਰ ਸਾਹਿਬ ਦਾ ਹੋਲਾ ਮਹੱਲਾ ਦੇਖਣ ਲਈ ਵੀ ਦੇਸ਼ ਵਿਦੇਸ਼ ਤੋਂ ਸੰਗਤ ਪਹੁੰਚਦੀ ਹੈ। ਅੰਮ੍ਰਿਤਸਰ ਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਇਹ ਤਿਉਹਾਰ ਗੁਲਾਬ ਦੇ ਫੁੱਲ ਤੇ ਅ- ਅਤਰ ਨਾਲ ਮਨਾਇਆ ਜਾਂਦਾ ਹੈ। ਇਸ ਮੌਕੇ ਪਾਲਕੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੁਸ਼ੋਭਿਤ ਕਰ ਸੁਖ ਸਾ- ਆਸਣ ਲਈ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਲਿਜਾਇਆ ਗਿਆ। ਸੰਗਤ ਦਾ ਹੜ੍ਹ ਭਗਤੀਮਈ ਰੰਗਾਂ ਵਿੱਚ ਰੰਗਿਆ ਫੁੱਲਾਂ ਅਤੇ ਅਤਰ ਦੀ ਵਰਖਾ ਕਰ ਰਿਹਾ ਸੀ।
ਇਸ ਦਿਨ ਨੂੰ ਬੜਾ ਖੁਸ਼ੀਆਂ ਭਰਿਆ ਦਿਨ ਆ। ਸਾਰੇ ਇਹੀ ਕੌਮ ਜਿਹੜੀ ਆ ਗਦਗਦ ਹੋ ਗਈ ਆ। ਅਸੀਂ ਗਲਵੱਕੜੀ ਪਾ ਕੇ ਦਿਨ ਨੂੰ ਮਨਾਉਂਦੇ ਆ, ਕੋਈ ਸਾਡੇ 'ਚ ਭੇਦਭਾਵ ਨਹੀਂ ਹੁੰਦਾ। ਇਸ ਦਿਨ ਨੂੰ ਮਾ- ਅਹ ਕਿਹਾ ਗਿਆ ਸੀ ਵੀ ਜਿਹੜੀ ਹੋਲੀ ਮਹੱਲੀ ਨਹੀਂ ਖੇਡਣ ਦੇਣੀ। ਜਦੋਂ ਇਹਨਾਂ ਨੂੰ ਡੱਕਿਆ ਗਿਆ ਵਾ, ਮਹਾਰਾਜ ਨੇ ਆਖਿਆ ਮੈਂ ਹੋਲਾ ਮਹੱਲਾ ਕੱਢੂੰਗਾ। ਇਸ ਦਿਨ ਨੂੰ ਹੋਲਾ ਮਹੱਲਾ ਜਿਹੜਾ ਅਨੰਦਪੁਰ ਸਾਹਿਬ ਕੱਢਿਆ ਜਾਂਦਾ ਵਾ, ਉਹ ਖਾਲਸੇ ਦਾ ਜਨਮ ਦਿਹਾੜਾ ਉੱਥੇ ਹੀ ਮਨਾਇਆ ਜਾਂਦਾ ਵਾ। ਉਹ ਇੱਕ ਕਾ- ਅਹ ਪੰਥ ਦੀ ਚਾਹੇ ਖਾਲਸੇ ਦਾ ਉਹ ਘਰ ਆ, ਉੱਥੇ ਬੜੀ ਖੁਸ਼ੀਆਂ ਨਾਲ ਮਨਾਇਆ ਜਾਂਦਾ। ਉਸੇ ਤਰ੍ਹਾਂ ਹੀ ਇੱਥੇ ਦਰਬਾਰ ਸਾਹਿਬ ਵੀ ਆ, ਲੱਖਾਂ ਦੀ ਦੁਨੀਆ 'ਚ ਆਈ ਆ, ਜਿਹੜੇ ਫੁੱਲ ਭਾਂਤ ਭਾਂਤ ਦੇ ਲੈ ਕੇ ਆਏ ਆ। ਬਹੁਤ ਵਧੀਆ ਤੇ ਸੋਹਣਾ ਦਿਨ ਮਨਾਇਆ ਗਿਆ।
ਅਲੌਕਿਕ ਨਜ਼ਾਰਾ। ਮੈਂ ਕਹਿੰਦਾ ਇੱਕ ਵਾਰ ਗੁਰੂ ਦੀ ਇੱਧਰ ਆਓ, ਅੰਮ੍ਰਿਤਸਰ ਆਓ, ਦੇਖੋ ਕਿਸ ਤਰ੍ਹਾਂ ਇੱਥੇ ਹੋਲਾ ਮਹੱਲਾ ਖੇਡਿਆ ਜਾਂਦਾ ਹੈ। ਸਪੈਸ਼ਲ ਜੀ, ਸਪੈਸ਼ਲ ਹੋਲੇ ਮਹੱਲੇ ਵਾਸਤੇ ਆਇਆ। ਵੈਸੇ ਤਾਂ ਤਿੰਨ ਮਹੱਲੇ ਹੁੰਦੇ ਨੇ। ਦੁਸਹਿਰੇ ਦਾ ਮਹੱਲਾ ਹੁੰਦਾ ਸੀਗਾ ਕਿਸੇ ਟਾਈਮ ਵਿੱਚ, ਦੀਵਾਲੀ ਦਾ ਹੁੰਦਾ ਸੀ, ਵਿਸਾਖੀ ਦਾ ਹੁੰਦਾ ਸੀ, ਕਰ ਕਰਾ ਕੇ ਹੁਣ ਇੱਕੋ ਹੀ ਰਹਿ ਗਿਆ ਹੋਲਾ ਮਹੱਲਾ। ਤੇ ਅਸੀਂ ਕਿਉਂ ਨਾ ਇਹਨੂੰ ਗੁਰੂ ਸਾਹਿਬ ਦੇ ਨਾਲ ਮਨਾਈਏ? ਮੈਂ ਇਹ ਕਹਿ ਸਕਦਾ ਕਿ ਐਲਕੋਹਲ ਵਾਲੇ ਨਾ ਲੈ ਕੇ ਆਓ, ਮਿਸਟ ਵਿੱਚ ਵਾਟਰ ਬੇਸਡ ਪਰਫਿਊਮ ਲੈ ਕੇ ਆਓ, ਜ਼ਰੂਰ ਲੈ ਕੇ ਆਓ, ਉਹ ਵਾਲੇ ਹੀ ਲੈ ਕੇ ਆਓ, ਦੂਸਰੇ ਨਾ ਲੈ ਕੇ ਆਓ।
ਜੋ ਹੋਲੇ ਮਹੱਲੇ ਦਾ ਦਿਵਸ ਹੈ, ਪੁਰਬ ਹੈ, ਖਾਲਸੇ ਦੀ ਝੋਲੀ ਕਲਗੀਆਂ ਵਾਲੇ ਪਾਤਸ਼ਾਹ ਨੇ ਸਾਨੂੰ ਪਾਇਆ। ਹੋਰਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਮਹੱਲਾ। ਸਾਰੇ ਧਰਮਾਂ ਨੂੰ ਆਪਣੇ ਆਪਣੇ ਧਰਮਾਂ ਦੇ ਵਿੱਚ ਹਰ ਜੋ ਤਿਉਹਾਰ ਹੈ ਮੁਬਾਰਕ ਹੈ। ਖਾਲਸੇ ਦਾ ਕਦੀ ਕਿਸੇ ਨਾਲ ਵੈਰ ਵਿਰੋਧ ਨਹੀਂ ਹੈ, ਪਰ ਜੋ ਸੱਚਾ ਸਿੱਖ ਹੈ, ਗੁਰੂ ਦਾ ਪਿਆਰਾ ਹੈ, ਉਹ ਹਰਿਮੰਦਰ ਸਾਹਿਬ ਜਾਂ ਹਜੂਰ ਸਾਹਿਬ ਵੱਖ ਵੱਖ ਜਗ੍ਹਾ ਤੇ ਜਾ ਕੇ ਖਾਲਸੇ ਦਾ ਹੋਲਾ ਮਹੱਲਾ ਮਨਾਉਂਦਾ ਹੈ। ਲਾਲ ਰੰਗ ਜਿਸ ਕੋ ਲਗਾ ਤਿਸ ਤੇ ਵਡ ਭਾਗਾ, ਮੈਲਾ ਕਦੇ ਨਾ ਹੋਵੇ ਨਾ ਲਾਗੇ ਦਾਗਾ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਰਾਮਦਾਸ ਦੇ ਚਰਨਾਂ 'ਚ ਝੋਲੀਆਂ ਭਰ ਕੇ ਜਾਓ, ਸੁੱਖ ਸ਼ਾਂਤੀ ਪ੍ਰਾਪਤ ਕਰੋ। ਇਸੇ ਤਰ੍ਹਾਂ ਗੁਰੂ ਘਰ ਦੇ ਦਰਸ਼ਨਾਂ ਲਈ ਆਉਂਦੇ ਰਹੋ ਤੇ ਇੱਥੇ ਖੁਸ਼ੀਆਂ ਲੈਂਦੇ ਰਹੋ।